ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਰਾਣੀਵਾਲਾ ਵਿੱਚ। ਤੇ ਪਿੰਡ ਰਾਣੀਵਾਲਾ 1947 ਦੀ ਵੰਡ ਤੋਂ ਪਹਿਲਾਂ ਸਿੱਖ ਬਰਾਦਰੀ ਤੇ ਮੁਸਲਮਾਨ ਬਰਾਦਰੀ ਦਾ ਪਿੰਡ ਸੀ। ਤੇ ਇਸ ਪਿੰਡ ਦੇ ਵਿੱਚ ਇੱਕ ਤੁਹਾਨੂੰ ਸਾਂਝ ਦੀ ਅੱਜ ਨਿਸ਼ਾਨੀ ਦਿਖਾਵਾਂਗੇ। ਜਿਸ ਤਰ੍ਹਾਂ ਤੁਸੀਂ ਇਹ ਵੀਡੀਓ ਵਿੱਚ ਦੇਖ ਰਹੇ ਹੋ, ਇੱਕ ਪਾਸੇ ਮਸਜਿਦ ਤੇ ਦੂਸਰੇ ਪਾਸੇ ਸਾਹਮਣੇ ਨਵਾਂ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ ਹੈ। ਦੋਸਤੋ, ਜਿਵੇਂ 1947 ਦੀ ਵੰਡ ਹੋਈ ਤਾਂ ਚੜ੍ਹਦੇ ਤੋਂ ਲੋਕ ਲਹਿੰਦੇ ਪੰਜਾਬ ਤੇ ਲਹਿੰਦੇ ਤੋਂ ਲੋਕ ਚੜ੍ਹਦੇ ਪੰਜਾਬ ਗਏ, ਤਾਂ ਉਸੇ ਤਰ੍ਹਾਂ ਪਿੰਡ ਰਾਣੀਵਾਲਾ ਦੇ ਵਿੱਚੋਂ ਮੁਸਲਮਾਨ ਬਰਾਦਰੀ ਦੇ ਲੋਕ ਉੱਠ ਕੇ ਇੱਥੋਂ ਲਹਿੰਦੇ ਪੰਜਾਬ ਚਲੇ ਗਏ ਤੇ ਉਸ ਸਮੇਂ ਦੀ ਜਿਹੜੀ ਮਸਜਿਦ ਬਣੀ ਹੋਈ ਆ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜਿਹੜੇ ਰਾਣੀਵਾਲਾ ਪਿੰਡ ਦੇ ਵਿੱਚ ਸਿੱਖ ਬਰਾਦਰੀ ਦੇ ਲੋਕ ਨੇ, ਉਹਨਾਂ ਨੇ ਇਸ ਮਸਜਿਦ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਅੱਜ ਵੀ ਸਾਂਭਿਆ ਹੋਇਆ ਹੈ। ਕੁਝ ਸਮਾਂ ਇੱਥੇ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਗਿਆ, ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ। ਰੱਬ ਦੇ ਘਰ ਵਿੱਚ ਹੀ ਰੱਬ ਦਾ ਜਿਹੜਾ ਨਾਮ ਆ, ਉਹ ਜਪਿਆ ਜਾਂਦਾ ਸੀ। ਤੇ ਹੁਣ ਕੁਝ ਸਮਾਂ ਪਹਿਲਾਂ ਪਿਛਲੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਨਵਾਂ, ਉਸ ਦਾ ਨਿਰਮਾਣ ਕੀਤਾ ਗਿਆ। ਤੇ ਨਾਲ ਹੀ ਜਿਹੜੀ ਇਹ ਮਸਜਿਦ ਆ, ਇਸ ਮਸਜਿਦ ਨੂੰ ਵੀ ਬਹੁਤ ਸੋਹਣਾ ਨਵਾਂ ਰੰਗ ਰੋਗਨ ਕਰਕੇ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਪਿੰਡ ਰਾਣੀਵਾਲੇ ਦੇ ਵਾਸੀਆਂ ਨੇ ਇਸ ਨੂੰ ਸਾਂਭਿਆ ਹੋਇਆ ਹੈ। ਤੇ ਇਹ ਵੰਡ ਦੀਆਂ ਨਿਸ਼ਾਨੀਆਂ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਮਸਜਿਦਾਂ ਨੇ, ਜਿਹੜੀਆਂ ਮਸਜਿਦਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਆ। ਤੇ ਪਿੰਡ ਰਾਣੀਵਾਲਾ ਦੇ ਵਿੱਚ ਜਿਹੜੀ ਇਹ ਇੱਕ ਵੱਖਰੀ ਚੀਜ਼ ਵੇਖਣ ਨੂੰ ਮਿਲੀ ਕਿ ਮਸਜਿਦ ਇੱਕ ਪਾਸੇ ਆ ਤੇ ਬਿਲਕੁਲ ਉਸ ਦੇ ਦੂਸਰੇ ਪਾਸੇ ਨਵਾਂ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਤਿਆਰ ਹੋ ਰਿਹਾ ਹੈ। ਤੇ ਦੋਸਤੋ, ਇਹ 1947 ਦੀ ਵੰਡ ਤੋਂ ਪਹਿਲਾਂ ਦੀਆਂ ਜਿਹੜੀਆਂ ਸਾਂਝ ਦੀਆਂ ਨਿਸ਼ਾਨੀਆਂ ਨੇ, ਲਹਿੰਦੇ ਚੜ੍ਹਦੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਾਂਭਿਆ ਹੋਇਆ ਹੈ। ਤੇ ਪਿੰਡ ਰਾਣੀਵਾਲਾ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਕਹਿੰਦੇ ਆਸੇ-ਪਾਸੇ ਪਿੰਡ ਮੋਹਲਾਂ, ਮਿੱਡਾ, ਅਸਪਾਲਾਂ, ਪੱਕੀ, ਇਹ ਸਾਰੇ ਜਿਹੜੇ ਪਿੰਡ ਆ ਇਸ ਦੇ ਨੇੜੇ ਤੇੜੇ ਲੱਗਦੇ ਆ। ਤੇ ਦੋਸਤੋ, ਇਹ 1947 ਦੀ ਵੰਡ ਤੋਂ ਪਹਿਲਾਂ ਸਿੱਖ ਬਰਾਦਰੀ ਤੇ ਮੁਸਲਮਾਨ ਬਰਾਦਰੀ ਦਾ ਪਿੰਡ ਸੀ। ਤੁਹਾਨੂੰ ਸਾਡੀ ਇਹ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੋਸਤਾਂ ਦੇ ਨਾਲ ਸਾਂਝੀ ਲਾਜ਼ਮੀ ਕਰਿਓ ਤੇ ਜਾਂਦੇ ਜਾਂਦੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।